ਇੱਕ ਪਾਸੇ ਜਿੱਥੇ ਬੁੱਢੇ ਨਾਲੇ ਦਾ ਜਿਹੜਾ ਮਸਲਾ ਹੈ ਉਹ ਦਬਣ ਦਾ ਨਾਮ ਨਹੀਂ ਲੈ ਰਿਹਾ, ਦੂਜੇ ਪਾਸੇ ਆਓ ਤੁਹਾਨੂੰ ਲੈ ਚੱਲਦੇ ਹਾਂ ਖਰੜ ਦੇ ਬੁੱਢੇ ਨਾਲੇ ਦੇ ਵਿੱਚ। ਖਰੜ ਦੇ ਨਜ਼ਦੀਕੀ ਪਿੰਡ ਮਲਕਪੁਰ ਦੇ ਵਿੱਚੋਂ ਜੋ S Y L ਨਹਿਰ ਜਿਹੜੀ ਬੰਦ ਪਈ ਸੀ, ਉਸ ਦੇ ਵਿੱਚ ਖਰੜ ਦਾ ਗੰਦਾ ਪਾਣੀ ਸੁੱਟਿਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਜਿਹੜੀਆਂ ਗੰਦਾ ਪਾਣੀ ਸੁੱਟਿਆ ਹੋਇਆ ਤੇ ਲੋਕ ਇਸ ਅੱਗੇ ਇਸ ਦੀ ਵਰਤੋਂ ਖੇਤਾਂ ਲਈ ਕਰਦੇ ਨੇ, ਜਿਸ ਨਾਲ ਬਿਮਾਰੀਆਂ ਫੈਲਣ ਦਾ ਵੀ ਖਦਸ਼ਾ ਬਣਿਆ ਹੋਇਆ। ਆਓ ਸਮਾਜ ਸੇਵੀ ਆਗੂ ਕੀ ਕਹਿੰਦੇ ਨੇ, ਤੁਹਾਨੂੰ ਸੁਣਾਉਂਦੇ ਹਾਂ। ਮੁੱਦੇ ਤੇ ਗੱਲ ਕਰਨ ਲਈ ਸਾਡੇ ਨਾਲ ਸਮਾਜ ਸੇਵੀ ਆਗੂ ਹਰਜੀਤ ਸਿੰਘ ਪੰਨੂ ਨੇ। ਪੰਨੂ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਧੰਨਵਾਦ ਬਾਈ ਜੀ ਤੁਹਾਡਾ ਬਹੁਤ ਬਹੁਤ। ਮੈਂ ਬਾਈ ਜੀ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਅੱਜ ਕੱਲ੍ਹ ਜਿਹੜੀਆਂ ਸੁਸਾਇਟੀਆਂ ਇਲੀਗਲ ਬਣ ਰਹੀਆਂ ਨੇ ਤੇ ਇਲੀਗਲ ਜਿਹੜੀ ਇੰਡਸਟਰੀ ਹੈ ਉਹ ਵੀ ਲੱਗੀ ਹੋਈ ਹੈ ਸਾਰੀ, ਜਿਨ੍ਹਾਂ ਤੇ ਕੋਈ Pollution ਬੋਰਡ ਦਾ ਕੰਟਰੋਲ ਨਹੀਂ ਹੈਗਾ। ਮੋਹਾਲੀ ਜ਼ਿਲ੍ਹੇ ਦੇ ਵਿੱਚ ਕੋਈ ਕਿਸੇ ਕਿਸਮ ਦਾ ਸਰਕਾਰ ਵੱਲੋਂ ਇਹਨਾਂ ਤੇ ਕੰਟਰੋਲ ਨਹੀਂ ਕੀਤਾ ਜਾ ਰਿਹਾ। ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਬਾਈ ਜੀ, ਜਿਹੜਾ ਸਾਡੇ ਖਰੜ ਸ਼ਹਿਰ ਦੇ ਲਾਗੇ ਬੁੱਢਾ ਨਾਲਾ, ਬੁੱਢਾ ਦਰਿਆ ਤੋਂ ਜਿਵੇਂ ਲੁਧਿਆਣੇ ਦੇ ਵਿੱਚ ਬੁੱਢਾ ਨਾਲਾ ਬਣ ਗਿਆ, ਸਾਡੇ ਸ਼ਹਿਰ ਦਾ ਬੁੱਢਾ ਦਰਿਆ ਬਣਨ ਜਾ ਰਿਹਾ ਹੈ। ਕਾਲਾ ਪਾਣੀ ਹੈ, ਕੈਂਸਰ ਦੀਆਂ ਬਿਮਾਰੀਆਂ ਵਰਗਾ ਜਿਹੜਾ ਹੈਗਾ ਨਿਯੋਤਾ ਦਿੱਤਾ ਜਾ ਰਿਹਾ। ਬਹੁਤ ਦੇਖੋ ਝੱਗ ਕਿਵੇਂ ਇਕੱਠੀ ਹੋ ਰੱਖੀ ਹੈ। ਸਾਡੀ ਨਾ ਤੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਹੈ ਤੇ ਨਾ ਸਾਡੇ ਲੋਕਾਂ ਨੂੰ। ਮੇਰੀ ਬੇਨਤੀ ਹੈ ਜਿਹੜੇ ਪਿੰਡਾਂ ਦੇ ਲਾਗ-ਪਾਸ ਦੇ ਪੰਚ ਸਰਪੰਚ ਹੈ, ਸਾਡੇ ਖਰੜ ਸ਼ਹਿਰ ਦੇ ਜਿਹੜੇ ਐਮ ਸੀ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਿੱਚੇ ਪ੍ਰਧਾਨ ਕਿ ਤੁਹਾਨੂੰ ਇਸ ਦਾ ਸੰਗਿਆਨ ਲੈਣਾ ਚਾਹੀਦਾ ਜੋ ਵੀ ਇੱਥੇ ਬਿਮਾਰੀਆਂ ਦਾ ਘਰ ਬਣਦਾ ਜਾ ਰਿਹਾ, ਕਿਉਂਕਿ ਸਾਡੇ ਖਰੜ ਸ਼ਹਿਰ ਨੂੰ ਜਿਹੜਾ ਪਾਣੀ ਮਿਲ ਰਿਹਾ ਉਹ ਟਿਊਬਵੈੱਲਾਂ ਦਾ ਪਾਣੀ ਮਿਲ ਰਿਹਾ ਪੀਣ ਵਾਸਤੇ, ਤੇ ਜਿਹੜਾ ਇਹ ਪਾਣੀ ਹੈ ਇਹ ਜਦੋਂ ਬੋਰ ਹੁੰਦਾ ਤੇ ਇਹ ਜਿਹੜੀ ਜ਼ਹਿਰ ਹੈ ਇਹ ਧਰਤੀ ਦੇ ਵਿੱਚ ਜਾ ਰਹੀ ਹੈ, ਤੇ ਕੱਲ੍ਹ ਸਾਡੇ ਸ਼ਹਿਰ ਨੂੰ ਤੇ ਲਾਗ-ਪਾਸ ਜਿੰਨੇ ਪਿੰਡ ਨੇ ਇਹਨਾਂ ਨੂੰ ਜਿਹੜਾ ਇਹ ਬਿਮਾਰੀਆਂ ਦਾ ਕੈਂਸਰ ਦਾ ਸਾਹਮਣਾ ਕਰਨਾ ਪੈ ਸਕਦਾ। ਹੋਰ ਸਾਲ ਦੋ ਸਾਲ ਦੇ ਵਿੱਚ ਇੱਥੋਂ ਵੀ ਕੈਂਸਰ ਦੇ ਜਿਹੜੇ ਮਾਮਲੇ ਆ ਉਹ ਡਿਟੈਕਟ ਕੀਤੇ ਜਾ ਸਕਣਗੇ, ਪਰ ਜੇ ਹੁਣ ਵੀ ਸਾਰਾ ਚੰਗੀ ਤਰ੍ਹਾਂ ਟੈਸਟ ਕੀਤੇ ਜਾਣ ਮੈਡੀਕਲ, ਤੇ ਹੋ ਸਕਦਾ ਜਿੰਨੀ ਗੰਦਗੀ ਇੱਥੇ ਪਾਈ ਜਾ ਰਹੀ ਹੈ ਸਾਡੇ ਸ਼ਹਿਰ ਵਿੱਚੋਂ ਤੋਂ ਲਾਗ-ਪਾਸ ਪਿੰਡਾਂ ਦੇ ਵਿੱਚੋਂ ਕੈਂਸਰ ਦੇ ਮਾਮਲੇ ਡਿਟੈਕਟ ਹੋ ਸਕਦੇ ਹਨ।
ਪੰਨੂ ਸਾਹਿਬ, ਕੀ ਲੱਗਦਾ ਵੀ ਇਹ ਜਿਹੜਾ ਸੁੱਟਿਆ ਜਾਣਾ ਚਾਹੀਦਾ S Y L ਨਹਿਰ ਹੈ ਜਿਹੜੀ, ਇਹ ਸੈਂਟਰ ਦਾ ਪ੍ਰੋਜੈਕਟ ਹੈ, ਇਹ 'ਚ ਗੰਦਾ ਪਾਣੀ ਸੁੱਟ ਸਕਦੇ ਹਾਂ ਆਪਾਂ?
ਬਾਈ ਜੀ, ਮਾਨਯੋਗ Punjab and Haryana High Court ਦੇ ਆਰਡਰ ਨੇ ਜਿਹੜੇ ਹੁਣ ਤੱਕ ਲਾਗੂ ਨਹੀਂ ਕੀਤੇ ਗਏ, ਦੋ ਹਜ਼ਾਰ ਵੀਹ ਦੇ ਆਰਡਰ ਨੇ, ਤੇ ਉਹਦੇ 'ਚ ਮਾਨਯੋਗ ਡਬਲ ਬੈਂਚ ਨੇ ਆਰਡਰ ਕੀਤੇ ਸੀਗੇ ਕਿ ਕੋਈ ਵੀ ਕਿਸੇ ਵੀ ਕਿਸਮ ਦਾ ਗੰਦਾ ਪਾਣੀ ਜਿਹੜਾ ਹੈਗਾ ਉਹ ਇਹਨਾਂ ਚੋਈਆਂ, ਨਾਲਿਆਂ, ਨਦੀਆਂ, ਨਹਿਰਾਂ ਦੇ ਵਿੱਚ ਨਹੀਂ ਸੁੱਟਿਆ ਜਾ ਸਕਦਾ। ਈਵਨ ਪਿੰਡ ਦੇ ਟੋਭਿਆਂ ਵਿੱਚ ਵੀ ਜਿਹੜਾ ਪਾਣੀ ਉਹ ਟਰੀਟ ਕਰਕੇ ਸੁੱਟਿਆ ਜਾ ਸਕਦਾ। Treatment ਪਲਾਂਟ ਖਰੜ ਸ਼ਹਿਰ ਵਿੱਚ ਕਿਤੇ ਨਹੀਂ ਲੱਗੇ, ਨੱਬੇ ਪਰਸੈਂਟ ਸੁਸਾਇਟੀਆਂ ਇਲੀਗਲ ਨੇ, ਕੋਈ ਚੈਕਿੰਗ ਨਹੀਂ ਹੈ, ਕੁਛ ਨਹੀਂ ਹੈ। ਤੇ ਇਹ ਤਾਂ ਜਿਹੜਾ ਪ੍ਰੋਜੈਕਟ ਹੈਗਾ S Y L ਦਾ, ਇਹ ਤਾਂ ਸੈਂਟਰ ਗੌਰਮੈਂਟ ਦਾ ਪ੍ਰੋਜੈਕਟ ਹੈ। ਇਹਦੇ ਵਿੱਚ ਸੈਂਟਰ ਗੌਰਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਇਹਦੇ ਵਿੱਚ ਕੁਛ ਵੀ ਨਹੀਂ ਸੁੱਟਿਆ ਜਾ ਸਕਦਾ, ਨਾ ਖੁਦਾਈ ਕੀਤੀ ਜਾ ਸਕਦੀ, ਨਾ ਪਾਣੀ ਸੁੱਟਿਆ ਜਾ ਸਕਦਾ। ਇਹ ਜਿਹੜਾ ਇੱਕ ਪਾਣੀ ਆ ਰਿਹਾ ਇਹ ਵੀ ਇਲੀਗਲ ਤਰੀਕੇ ਨਾਲ ਇਹਦੇ ਵਿੱਚ ਸੁੱਟਿਆ ਜਾ ਰਿਹਾ ਹੈ।
ਤੇ ਮੇਰੀ ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਹੁਣ ਤਾਂ ਸਾਡੇ ਜਿਹੜੇ ਖਰੜ ਸ਼ਹਿਰ ਹੈ, ਇਹਦੀ ਜਿਹੜੀ ਬਰਸਾਤੀ ਚੋਅ ਹੈ ਉਹਨੂੰ ਵੀ ਬੁੱਢੇ ਨਾਲੇ ਦੀ ਤਰ੍ਹਾਂ ਹੀ ਵਰਤਿਆ ਜਾ ਰਿਹਾ। ਉਹਦੇ ਵਿੱਚ ਵੀ ਜਿਹੜਾ ਹੈਗਾ ਗੰਦਾ ਪਾਣੀ, ਜਿਹੜਾ ਸੀਵਰੇਜ ਦਾ ਪਾਣੀ ਹੈ ਤੇ ਹੋਰ ਪਾਣੀ ਹੈ, ਉਹ ਉਹਦੇ ਵਿੱਚ ਸੁੱਟਿਆ ਜਾ ਰਿਹਾ। ਚੋਈ ਵੀ ਜਿਹੜੀ ਸਾਡੇ ਸ਼ਹਿਰ ਦੀ, ਖਰੜ ਸ਼ਹਿਰ ਦੀ ਚੋਈ ਹੈ, ਉਹ ਵੀ ਕਾਲਾ ਪਾਣੀ, ਯਾਨੀ ਕਿ ਕੈਂਸਰ ਦਾ ਜਿਹੜਾ ਹੈਗਾ ਉੱਥੇ ਪਾਣੀ ਜਿਹੜਾ ਕੈਂਸਰ ਨੂੰ ਬਣਾਉਂਦਾ ਹੈ, ਉਹ ਪਾਣੀ ਸੁੱਟਿਆ ਜਾ ਰਿਹਾ। ਇਹਦੇ ਵਿੱਚ ਸਾਡੇ ਹੁਣ ਤੱਕ ਨਾ ਮਿਊਨਸੀਪਲ ਕੌਂਸਲ ਦੇ ਜਿੰਨੇ ਐਮ ਸੀ ਆ ਜਾਂ ਪ੍ਰਧਾਨ ਆ, ਇਹਨਾਂ ਵੱਲੋਂ ਹੁਣ ਤੱਕ ਕੋਈ ਵੀ ਕਿਸੇ ਕਿਸਮ ਦਾ ਜਿਹੜਾ ਹੈਗਾ ਮਤਾ ਨਹੀਂ ਪਾਸ ਕੀਤਾ ਗਿਆ। ਮਤੇ ਪਾਸ ਕੀਤੇ ਗਏ ਪਰ ਲਾਗੂ ਨਹੀਂ ਕੀਤੇ ਗਏ। ਸਿਰਫ ਵੋਟਾਂ ਲੈਣ ਲਈ ਮਤਿਆਂ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਾਣ ਲਈ ਇਹਨਾਂ ਨੂੰ ਯੂਜ਼ ਕੀਤਾ ਜਾਂਦਾ, ਵਰਤੋਂ ਕੀਤੀ ਜਾਂਦੀ ਹੈ। ਪਰ ਇਹਨਾਂ ਦਾ ਹੁਣ ਤੱਕ ਕਿਸੇ ਕਿਸਮ ਦਾ ਕੋਈ ਧਿਆਨ ਨਹੀਂ ਹੈਗਾ ਕਿ ਸ਼ਹਿਰ ਦੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣਾ। ਸ਼ਹਿਰ ਦੇ ਲੋਕ ਕੀ ਆ, ਪਿੰਡਾਂ ਦੇ ਲੋਕ, ਇਹ ਬਾਈ ਜੀ ਕੋਈ ਨਹੀਂ ਬਚਣੇ। ਕਾਰਨ ਇਹ ਹੈ ਕਿ ਪਹਿਲਾਂ ਤਾਂ ਮੋਹਾਲੀ ਨੌ ਦਸ ਫੇਸ ਤੋਂ ਜਿਹੜਾ ਬਰਸਾਤੀ ਚੋਅ ਆਉਂਦਾ, ਉਹਦੇ ਵਿੱਚ ਵੀ ਸਾਰਾ ਫੈਕਟਰੀਆਂ ਦਾ ਗੰਦਾ ਪਾਣੀ ਆ ਰਿਹਾ। ਇਹ ਜਿਹੜੇ ਦੋ ਤਿੰਨ ਜ਼ਿਲ੍ਹੇ ਨੇ, ਸਾਡਾ ਮੋਹਾਲੀ ਜ਼ਿਲ੍ਹਾ, ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਤੇ ਪਟਿਆਲਾ ਜ਼ਿਲ੍ਹਾ, ਇਹ ਸਾਰਾ ਇਹਦੀ ਚਪੇਟ ਵਿੱਚ ਆਉਣਾ ਜੇ ਸਾਡੇ ਲੋਕ ਹੁਣ ਤੋਂ ਲੋਕਾਂ ਨੇ ਇਹਦੇ ਵਿਰੋਧ ਦੀ ਤਿਆਰੀ ਨਾ ਕੀਤੀ ਤੇ ਆਪਣੀਆਂ ਜਾਨ ਮਾਲ ਦੀ ਰੱਖਿਆ ਨਾ ਕੀਤੀ।
ਇੱਕ ਡੰਪ ਜਿਹੜਾ ਡੰਪਿੰਗ ਗਰਾਊਂਡ ਹੈ, ਉਹ ਵੀ ਬਣਦਾ ਜਾ ਰਿਹਾ ਨਹਿਰ ਦੇ ਆਲੇ ਦੁਆਲੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਬਾਈ ਜੀ, ਤੁਸੀਂ ਦੇਖਿਆ ਹੀ ਹੈ ਕੂੜਾ ਸੁੱਟਿਆ ਜਾ ਰਿਹਾ, ਠੀਕ ਹੈ, ਨਹਿਰ ਦੇ ਆਲੇ ਦੁਆਲੇ ਡੰਪਿੰਗ ਗਰਾਊਂਡ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਲੋਕ ਇਹ ਇੱਦਾਂ ਦਾ ਕੂੜਾ ਸਿੱਟਦੇ ਆ, ਉੱਥੇ ਕੈਮਰੇ ਲਗਾ ਕੇ ਇਹਨਾਂ ਦੇ ਵਿਰੁੱਧ ਬਣਦੀ ਕਾਰਵਾਈ Pollution ਐਕਟ ਦੇ ਤਹਿਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਕਿ ਬਿਮਾਰੀਆਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ।